ਤਮਾਮ ਜਿਹੜਾ ਐਮਰਜੈਂਸੀ ਅਮਲਾ ਮੌਕੇ ਦੇ ਉੱਤੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ। chandigarh police ਦੀਆਂ ਟੀਮਾਂ ਵੀ ਮੌਕੇ ਦੇ ਉੱਤੇ ਪਹੁੰਚੀਆਂ ਹੋਈਆਂ ਨੇ, ਜਾਂਚ ਕੀਤੀ ਜਾ ਰਹੀ ਹੈ। ਤਾਂ Punjab HaryanaHighCourt ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ, ਤਾਂ ਅਜਿਹੇ 'ਚ ਤਮਾਮ ਐਮਰਜੈਂਸੀ ਟੀਮਾਂ, chandigarh police ਮੌਕੇ ਦੇ ਉੱਤੇ ਪਹੁੰਚ ਕੇ ਜਾਂਚ ਕਰ ਰਹੀ ਹੈ। ਬੰਬ ਨਿਰੋਧਕ ਟੀਮਾਂ ਵੀ ਮੌਕੇ ਦੇ ਉੱਤੇ ਪਹੁੰਚੀਆਂ ਹੋਈਆਂ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ chandigarh ਤੋਂ, ਜਿੱਥੇ PunjabHaryanaHighCourt ਦੇ ਵਿੱਚ ਵੱਡੀ ਗਿਣਤੀ ਦੇ ਵਿੱਚ police ਫੋਰਸ ਤਾਇਨਾਤ ਕੀਤੀ ਗਈ ਹੈ। ਤਾਂ ਇਹਤਿਆਤਨ ਇਹ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਇੱਥੇ ਡੌਗ ਸਕੁਐਡ ਦੀ ਟੀਮ ਨਜ਼ਰ ਆ ਰਹੀ ਹੈ। ਬੰਬ ਨਿਰੋਧਕ ਦਸਤਾ ਵੀ ਮੌਕੇ ਦੇ ਉੱਤੇ ਪਹੁੰਚਿਆ ਹੋਇਆ ਹੈ, ਕਿਉਂਕਿ ਅਦਾਲਤ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ chandigarh police ਦੀ ਇਹ ਨਫਰੀ ਸਾਫ਼ ਤੌਰ ਦੇ ਉੱਤੇ ਵਿਖਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਇਹਤਿਆਤਨ ਜਿਹੜਾ ਹੈ ਇਹ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਲਵਾਂਗੇ, ਸਾਡੇ ਸਹਿਯੋਗੀ ਮਨਜੋਤ ਸਿੰਘ ਕੰਗ ਜੁੜੇ ਨੇ। ਮਨਜੋਤ, ਕੀ ਜਾਣਕਾਰੀ ਹੈ, ਕਿਵੇਂ ਇਹ ਧਮਕੀ ਮਿਲੀ ਹੈ ਤੇ ਉਸ ਤੋਂ ਬਾਅਦ ਕੀ ਕੁਝ ਕਦਮ ਇਹਤਿਆਤਨ ਚੁੱਕੇ ਜਾ ਰਹੇ ਨੇ?
ਆ ਦੇਖੋ ਅਮਨ, ਹਾਲਾਂਕਿ police ਅਜੇ ਜਾਂਚ ਕਰ ਰਹੀ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਹੁਣ ਬੰਬ ਜਿਹੜੇ ਦਸਤੇ ਪਹੁੰਚੇ ਨੇ, ਉਹਨਾਂ ਵੱਲੋਂ ਖਾਸ ਤੌਰ ਦੇ ਉੱਪਰ ਇਹ ਕਿਹਾ ਜਾ ਰਿਹਾ ਕਿ ਇਸ ਨੂੰ ਮੌਕ ਡਰਿਲ ਨਾ ਸਮਝਿਆ ਜਾਵੇ, ਕਿਉਂਕਿ ਜਿਹੜੇ ਅਦਾਲਤ ਦੇ ਰਜਿਸਟਰਾਰ ਵੱਲੋਂ ਹਾਈ ਕੋਰਟ ਦੇ ਰਜਿਸਟਰਾਰ ਨੂੰ ਇੱਕ ਮੇਲ ਆਉਂਦੀ ਹੈ, ਜਿਸ ਦੇ ਵਿੱਚ ਹਾਈ ਕੋਰਟ ਨੂੰ ਬੰਬ ਨਾਲ ਉਡਾਉਣ ਦੀ ਜਿਹੜੀ ਹੈ ਧਮਕੀ ਦਿੱਤੀ ਜਾਂਦੀ ਹੈ। ਇਸ ਦੇ ਵਿੱਚ ਐਸਐਸਪੀ, ਐਸਪੀ ਔਰ ਸੀਨੀਅਰ ਅਧਿਕਾਰੀ ਜਿਹੜੇ police ਦੇ, chandigarh police ਦੇ ਔਰ ਪਹੁੰਚੇ ਹੋਏ ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ ਉਹਨਾਂ ਨੂੰ ਵੀ ਇਸ ਜਗ੍ਹਾ ਦੇ ਉੱਪਰ ਲਿਆਂਦਾ ਗਿਆ। ਹਾਲਾਂਕਿ ਹੁਣ ਜਦੋਂ ਇਹ ਖਬਰ ਮਿਲਦੀ ਹੈ ਤਾਂ ਉਸ ਤੋਂ ਬਾਅਦ ਪੂਰੀ ਅਦਾਲਤ ਦੇ ਵਿੱਚ ਇੱਕ ਪਾਸੇ ਹੜਕੰਪ ਤਾਂ ਮਚ ਜਾਂਦਾ ਹੈ, ਇੱਕ ਤੋਂ ਲੈ ਕੇ ਨੌਂ ਨੰਬਰ ਕੋਰਟ ਤੱਕ ਜਿਹੜੀ ਸਾਰੀ ਅਦਾਲਤ ਨੂੰ ਖਾਲੀ ਕਰਵਾ ਲਿਆ ਜਾਂਦਾ ਹੈ। ਤਾਂ ਇਸੇ ਖਬਰ ਤੇ ਅਸੀਂ ਹੋਰ ਜਾਣਕਾਰੀ ਲਵਾਂਗੇ, ਸਾਡੇ ਸੀਨੀਅਰ ਸਹਿਯੋਗੀ ਜਿਹੜੇ ਪ੍ਰੀਤ ਮਹਿਤਾ ਸਾਡੇ ਨਾਲ ਨੇ। ਪ੍ਰੀਤ ਜੀ, ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ, ਕਿਉਂਕਿ ਹੁਣ ਅਦਾਲਤ ਨੂੰ ਹੀ ਇਹ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਜਿਹੜੀਆਂ ਮਿਲਣ ਲੱਗ ਗਈਆਂ?
ਦੇਖੋ, ਥੋੜੀ ਦੇਰ ਪਹਿਲਾਂ ਹੀ, ਹਜੇ ਅੱਧਾ ਘੰਟਾ ਬੀਬੀਐਮਬੀ ਦਾ ਕੇਸ ਉੱਥੇ ਹੀ ਚੀਫ ਜਸਟਿਸ ਦੀ ਕੋਰਟ ਦੇ ਬਾਹਰ ਹੀ ਚੱਲ ਰਿਹਾ, ਕੋਰਟ ਕੋਰਟ 'ਚ ਹੀ ਚੱਲ ਰਿਹਾ ਸੀ। ਅਸੀਂ ਹਜੇ, ਕਿਉਂਕਿ ਦੋ ਵਜੇ ਦੀ ਸੁਣਵਾਈ ਹਜੇ ਐਡਜਰਨ ਹੋਈ ਹੈ, ਅਸੀਂ ਹਜੇ ਬਾਹਰ ਹੀ ਖੜੇ ਸੀ। ਥੋੜੀ ਦੇਰ ਬਾਅਦ ਇੱਕਦਮ ਦੇਖਦੇ ਹਾਂ ਫਾਇਰ ਬ੍ਰਿਗੇਡ ਆ ਰਹੀ ਹੈ, police ਆ ਰਹੀ ਹੈ, ਬੰਬ ਸਕੁਆਡਸ ਆ ਰਹੇ ਆ। ਪਹਿਲਾਂ ਇਹ ਗੱਲਾਂ ਚੱਲੀਆਂ ਕਿਉਂਕਿ ਪੰਜਾਬ ਦੇ ਜਿਹੜੇ ਪੰਜਾਬ ਦੇ ਐਡਵੋਕੇਟ ਹੈਗੇ ਨੇ, ਜਿਹੜੇ ਫਾਰਮਰ ਐਡਵੋਕੇਟ ਜਨਰਲ ਨੇ ਗੁਰਵਿੰਦਰ ਗੈਰੀ, ਉਹਨਾਂ ਨੇ ਕਿਹਾ ਕਿ ਸ਼ਾਇਦ ਮੌਕ ਡਰਿਲ ਹੋਏਗੀ। ਅਸੀਂ ਵੀ ਇਹੀ ਸਮਝਿਆ, ਲੇਕਿਨ ਜਿਸ ਤਰੀਕੇ ਨਾਲ police ਆਈ ਔਰ ਬੰਬ ਸਕੁਆਡ ਆਇਆ, ਅਸੀਂ ਪਤਾ ਕੀਤਾ, ਕਹਿੰਦੇ ਮੌਕ ਡਰਿਲ ਨਹੀਂ ਹੈ, ਇੱਕ ਥ੍ਰੈਟ ਹੈਗੀ ਹੈ। ਰਜਿਸਟਰਾਰ ਜਨਰਲ ਨੂੰ ਇੱਕ ਥ੍ਰੈਟ ਆਈ ਸੀ ਕਿ ਬੰਬ ਤੋਂ ਉਡਾਉਣ ਦੀ ਧਮਕੀ ਹੈ। ਤੇ ਜਦੋਂ ਪੁੱਛਿਆ ਗਿਆ ਕਿ ਕਿਹਨੇ ਧਮਕੀ ਦਿੱਤੀ ਹੈ, ਕਿਤੇ ਕੋਈ ਸੋਰਸ ਹੈਗਾ, ਤਾਂ ਕਹਿੰਦੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਈਬਰ ਕ੍ਰਾਈਮ ਹੈ ਚੈੱਕ ਕਰੇਗਾ। ਲੇਕਿਨ ਫਿਲਹਾਲ ਚੀਫ ਜਸਟਿਸ ਦੇ ਨਾਲ ਦੀ ਜਿਹੜੀ ਨੌ ਕੋਰਟਸ ਹੈਗੀਆਂ ਨੇ, ਉਹ ਸਾਰੀ ਖਾਲੀ ਕਰਾਤੀ, ਐਡਵੋਕੇਟਸ, ਕਲਾਇੰਟਸ ਔਰ ਸਾਰਿਆਂ ਨੂੰ ਬਾਹਰ ਭੇਜ ਦਿੱਤਾ ਗਿਆ।
ਲੇਕਿਨ ਜਿਸ ਤਰੀਕੇ ਨਾਲ ਦੇਖਿਆ ਜਾਵੇ, ਨਿਆਂ ਲੈਣ ਦੇ ਲਈ ਲੋਕ ਇੱਥੇ ਪਹੁੰਚਦੇ ਨੇ, ਜੇਕਰ ਅਜਿਹੇ ਅਦਾਰੇ ਨੂੰ, ਕਹਿਣ ਦਾ ਭਾਵ ਕਿ ਉੱਚ ਨਿਆਂਇਆਲੇ ਨੂੰ ਹੀ ਧਮਕੀਆਂ ਦਿੱਤੀਆਂ ਜਾਣ ਲੱਗਣ, ਤਾਂ ਕਿੱਥੇ ਦੇਖਦੇ ਹਾਂ ਅਸੀਂ ਖੜਾ ਆਪਣੇ ਪੰਜਾਬ ਨੂੰ, chandigarh ਨੂੰ ਜਾਂ ਆਪਣੇ ਦੇਸ਼ ਨੂੰ?
ਦੇਖੋ, ਥ੍ਰੈਟ ਕਾਲਸ ਤਾਂ ਕਿਤੋਂ ਵੀ ਆ ਸਕਦੇ ਆ, ਲੇਕਿਨ ਇਹ ਤਾਂ police ਨੇ ਹੁਣ ਦੇਖਣਾ ਹੈ ਕਿ ਕਿਸ ਤਰੀਕੇ ਨਾਲ ਸਾਰਾ ਅਰੇਂਜਮੈਂਟ ਕਰਨਾ ਹੈਗਾ, ਕਿਉਂਕਿ police ਨੇ ਆਪਣੀ ਪ੍ਰੀਵੈਂਟਿਵ ਐਕਸ਼ਨ ਤਾਂ ਲੈਣਾ ਹੀ ਹੈਗਾ ਥ੍ਰੈਟ ਕਾਲਸ ਤਾਂ ਹੁਣ ਦੇਖਿਆ ਜਾਏਗਾ, ਲਾਅ ਐਂਡ ਆਰਡਰ ਦੀ ਆਪਣੀ ਅਲੱਗ ਗੱਲ ਹੈ, ਲੇਕਿਨ ਜਦੋਂ ਤੱਕ ਇਹ ਨਹੀਂ ਪਤਾ ਚੱਲੇਗਾ ਸੋਰਸ ਕੀ ਹੈ, ਕਿਹਨੇ ਧਮਕੀ ਦਿੱਤੀ ਹੈ, ਉਹ ਤਾਂ ਅੱਗੇ ਅੱਗੇ ਫਰਦਰ ਕੀ ਕਾਰਵਾਈ ਕੀਤੀ ਜਾਂਦੀ ਹੈ ਉਹ ਤਾਂ ਅਲੱਗ ਹੈ।
ਜੀ।
ਲੇਕਿਨ ਫਿਲਹਾਲ ਇਹਤਿਆਤ ਦੇ ਤੌਰ ਤੇ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਕਿੱਥੇ ਕੋਈ ਬੰਬ ਦਾ ਵਾਕਈ ਕੋਈ ਖਤਰਾ ਹੈ ਜਾਂ ਇੱਕ ਫਾਲਤੂ ਦੀ ਕਾਲ ਸੀਗੀ, ਕੀ ਸੀਗਾ, ਇਹ ਤਾਂ ਹਜੇ ਇਨਵੈਸਟੀਗੇਸ਼ਨ ਹੋਏਗਾ। ਲੇਕਿਨ ਲਾਅ ਐਂਡ ਆਰਡਰ ਦਾ ਇੱਕ ਸਵਾਲ ਤਾਂ ਹੈਗਾ ਹੀ ਹੈ, ਕਿਉਂਕਿ ਹਾਈ ਕੋਰਟ 'ਚ ਸਿਕਿਉਰਿਟੀ ਹਮੇਸ਼ਾ ਬਹੁਤ ਟਾਈਟ ਹੁੰਦੀ ਹੈ। ਪੰਜ ਗੇਟਸ ਨੇ, ਤੁਸੀਂ ਦੇਖ ਸਕਦੇ ਹੋ ਪਿੱਛੇ ਕਿ ਪੂਰੀ ਸਿਕਿਉਰਿਟੀ ਹਮੇਸ਼ਾ ਰਹਿੰਦੀ ਹੈ ਇੱਥੇ, ਕਿਸੇ ਨੂੰ ਬਗੈਰ ਪਾਸ ਤੋਂ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਲੇਕਿਨ ਇਸ ਤਰੀਕੇ ਦੀ ਕੋਈ ਕਾਲ ਆਈ ਹੈ, ਫਿਰ ਦੇਖਣਾ ਪਏਗਾ ਕਿ ਕਿਸ ਤਰੀਕੇ ਨਾਲ ਇਨਵੈਸਟੀਗੇਟ ਕੀਤਾ ਜਾ ਰਿਹਾ।
ਮਨਜੋਤ, ਤਸਵੀਰਾਂ ਜ਼ਰੂਰ ਵਿਖਾ ਦਿਓ ਕਿ ਕਿਸ ਤਰੀਕੇ ਦੇ ਨਾਲ ਇਹਤਿਆਤਨ ਜਿਹੜੇ ਉਹ
ਖਾਸ ਏਰੀਆ ਦੱਸਿਆ ਗਿਆ ਇਸ ਨੂੰ ਲੈ ਕੇ?
ਕੁਝ ਨਹੀਂ, ਹਜੇ ਕੁਝ ਨਹੀਂ ਪਤਾ, ਸਿਰਫ ਇੰਨਾ ਪਤਾ ਚੱਲਿਆ ਹੈ ਕਿ ਰਜਿਸਟਰਾਰ ਜਨਰਲ ਨੂੰ ਕਾਲ ਆਈ ਹੈ ਔਰ ਇਸ ਤਰੀਕੇ ਦੀ, ਸੌਰੀ, ਮੇਲ ਆਈ ਹੈ।
ਕਦਮ ਨੇ ਉਹ ਚੁੱਕੇ ਜਾ ਰਹੇ ਨੇ।
ਮੇਲ 'ਚ ਬੰਬ ਤੋਂ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਕਿਹਦੇ ਤਰਫ ਤੋਂ ਆਈ ਹੈ, ਕਿਸ ਜਗ੍ਹਾ ਤੇ ਬੰਬ ਤੋਂ ਬੰਬ ਲਾਇਆ ਗਿਆ ਹੈ, ਕੁਝ ਵੀ ਕੋਈ ਵੀ ਜਾਣਕਾਰੀ ਹਜੇ ਤੱਕ ਕੋਈ ਵੀ ਸਾਹਮਣੇ ਨਹੀਂ ਆਈ। ਰਜਿਸਟਰਾਰ ਜਨਰਲ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹ ਸਾਰੇ ਇਸ ਵੇਲੇ ਬਿਜ਼ੀ ਹੈਗੇ ਨੇ, ਬਾਕੀ ਬਾਅਦ 'ਚ ਪਤਾ ਚੱਲੇਗਾ, ਲੇਕਿਨ ਫਿਲਹਾਲ police ਲੱਗੀ ਹੋਈ ਹੈ ਸਰ।
ਬਿਲਕੁਲ, ਧੰਨਵਾਦ। ਤਾਂ ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ ਸਾਰੇ ਪਾਸੇ ਜਿਹੜਾ ਚੌਗਿਰਦਾ ਇੱਕ ਵਾਰ ਦਿਖਾ ਦੇ, ਕਿਉਂਕਿ ਇਹ ਸਭ ਤੋਂ ਪਹਿਲਾ ਗੇਟ ਹੈ। ਇੱਥੇ ਦੇਖੋ ਹੁਣ ਕਿਸ ਤਰੀਕੇ ਦੇ ਨਾਲ ਜਿਹੜੀ ਸਿਕਿਉਰਿਟੀ ਹੈ ਉਸ ਨੂੰ ਹੋਰ ਵੀ ਜ਼ਿਆਦਾ ਇੱਥੇ ਮਜ਼ਬੂਤ ਕਰ ਦਿੱਤਾ ਗਿਆ। ਜਿਹੜਾ ਵੀ ਕੋਈ ਅੰਦਰ ਜਾਣ ਵਾਲਾ ਹੈ ਉਸ ਦੀ ਪਹਿਲਾਂ ਜਾਂਚ ਕੀਤੀ ਜਾ ਰਹੀ ਹੈ, ਚੈਕਿੰਗ ਕੀਤੀ ਜਾ ਰਹੀ ਹੈ। ਦੇਖੋ ਹਰੇਕ ਨੂੰ ਫਿਲਹਾਲ ਇਸ ਗੇਟ ਤੋਂ ਐਂਟਰੀ ਤੋਂ ਹੀ ਜਿਹੜਾ ਉਹ ਮਨਾ ਕਰਤਾ ਗਿਆ, ਕਿਉਂਕਿ ਖਾਸ ਤੌਰ ਦੇ ਉੱਪਰ ਜਿਹੜੀ ਇੱਕ ਤੋਂ ਲੈ ਕੇ ਨੌਂ ਨੰਬਰ ਗੇਟ ਹੈ, ਜਿਹੜੀ ਕੋਰਟ ਹੈ, ਉਹ ਗੇਟ ਨੰਬਰ ਇੱਕ ਤੋਂ ਹੀ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਅੰਦਰ ਜਾਂਦੇ ਨੇ।
ਜੀ
ਔਰ ਖਾਸ ਤੌਰ ਦੇ ਉੱਪਰ ਜਿਹੜਾ ਦੂਸਰਾ ਹਿੱਸਾ ਹੈ, ਦੂਸਰੇ ਵਾਲੇ ਪਾਸੇ ਤੋਂ ਵੀ ਦੇਖੋ ਕਿਵੇਂ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਸਹਿਮ ਦਾ ਮਾਹੌਲ ਹੈ, ਹੜਕੰਪ ਦਾ ਮਾਹੌਲ ਹੈ, ਕਿਉਂਕਿ ਜਦੋਂ ਇਹ ਇਨਫੋਰਮੇਸ਼ਨ ਮਿਲੀ ਤਾਂ ਖਾਸ ਤੌਰ ਦੇ ਉੱਪਰ ਜ਼ਿਆਦਾਤਰ ਇਹੀ ਸੂਚਨਾ ਸੀ ਕਿ ਇਹ ਮੌਕ ਡਰਿਲ ਹੈ। ਪਰ ਜਦੋਂ police ਅਫੀਸ਼ੀਅਲਸ ਦਾ ਖਾਸ ਤੌਰ ਦੇ ਉੱਪਰ ਕਹਿਣਾ ਹੈ ਅਮਨ ਕਿ ਇਹ ਮੌਕ ਡਰਿਲ ਨਹੀਂ ਹੈ, ਇਹ ਥ੍ਰੈਟ ਕਾਲ ਹੈ, ਤਾਂ ਜਿਸ ਨੂੰ ਲੈ ਕੇ ਤਮਾਮ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਜਿਹੜੇ ਐਡਵੋਕੇਟਸ ਨੇ ਜਾਂ ਜਿਹੜੇ ਲੋਕ ਸੁਣਵਾਈ ਦੇ ਲਈ ਆਉਂਦੇ ਨੇ ਤਾਂ ਉਹਨਾਂ ਵੱਲੋਂ ਵੀ ਉਹਨਾਂ ਨੂੰ ਬਾਹਰ ਭੇਜ ਦਿੱਤਾ ਗਿਆ। ਤਾਂ ਜਿਵੇਂ ਸਾਡੇ ਸਹਿਯੋਗੀ ਪ੍ਰੀਤ ਮਹਿਤਾ ਦੱਸ ਰਹੀ ਸੀ ਕਿ ਕੋਰਟ ਨੰਬਰ ਇੱਕ ਤੋਂ ਲੈ ਕੇ ਉਹਨਾਂ ਦੇ ਨਾਲ ਲੱਗਦੀਆਂ, ਯਾਨੀ ਕਿ ਇੱਕ ਤੋਂ ਲੈ ਕੇ ਨੌਂ ਨੰਬਰ ਕੋਰਟ ਜਿਹੜੀਆਂ ਨੇ ਉਹ ਸਾਰਿਆਂ ਨੂੰ ਖਾਲੀ ਕਰਵਾ ਲਿਆ ਗਿਆ ਔਰ ਸਾਰਿਆਂ ਐਡਵੋਕੇਟਸ ਨੂੰ ਬਾਹਰ ਭੇਜ ਦਿੱਤਾ ਗਿਆ।
ਜੀ ਜੀ
ਤਾਂ ਇਸ ਮਾਮਲੇ ਦੇ ਵਿੱਚ ਹੁਣ ਕਿਸ ਤਰੀਕੇ ਦੀ ਤਸਵੀਰ ਜਿਹੜੀ ਹੈ ਔਰ ਰਹਿੰਦੀ ਹੈ, ਕਿਉਂਕਿ police ਜਿਹੜੇ ਅਧਿਕਾਰੀ ਨੇ, ਸੀਨੀਅਰ ਅਧਿਕਾਰੀ ਨੇ, ਉਹ ਹਾਲੇ ਉਹਨਾਂ ਦੀ ਜਿਹੜੀ ਹਲਚਲ ਹੈ ਉਹ ਪੂਰਨ ਤੌਰ ਦੇ ਉੱਪਰ ਜਾਰੀ ਹੈ।
ਜੀ
ਜਿਹੜੇ ਐਡਵੋਕੇਟਸ ਨੇ ਜਾਂ ਜਿਹੜੇ ਜੱਜ ਨੇ ਉਸ ਕੋਰਟ ਦੇ ਉੱਤੇ, ਤਾਂ ਉਹਨਾਂ ਨੂੰ ਵੀ ਇੱਥੋਂ ਬਾਹਰ ਕੱਢ ਦਿੱਤਾ ਗਿਆ। ਤਾਂ ਖਾਸ ਤੌਰ ਦੇ ਉੱਪਰ police ਨੂੰ ਜਾਂਚ ਪੜਤਾਲ ਕਰ ਰਹੀ ਹੈ, ਕਿਉਂਕਿ ਇਹ ਸਾਰਾ ਚੌਗਿਰਦਾ ਜਿਹੜਾ ਜਿਵੇਂ ਇੱਕ ਤੋਂ ਲੈ ਕੇ ਪੰਜ ਨੰਬਰ ਗੇਟ ਤੱਕ ਦਾ ਜਿਹੜਾ ਰਸਤਾ ਹੈ ਉੱਥੇ ਜਾਂਚ ਹੋਰ ਵਧਾ ਦਿੱਤੀ ਗਈ ਹੈ, ਸੁਰੱਖਿਆ ਹੋਰ ਵਧਾ ਦਿੱਤੀ ਗਈ ਹੈ। ਤਾਂ ਹੁਣ ਅਸਲ ਦੇ ਵਿੱਚ ਜਿਹੜੀ ਤਸਵੀਰ ਕੀ ਨਿਕਲਦੀ ਹੈ ਇਹ ਹਾਲਾਂਕਿ ਦੇਖਣਾ ਹੋਵੇਗਾ। ਤਾਂ ਇਹ ਇੱਕ ਨੰਬਰ ਗੇਟ ਦੀਆਂ ਤਸਵੀਰਾਂ ਜਿਹੜੀਆਂ ਨੇ, ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ।
ਮਨਜੋਤ, ਜਿਹੜੇ ਲੋਕ ਪਹਿਲਾਂ ਤੋਂ ਇਹ ਕੋਰਟ ਕੰਪਲੈਕਸ ਦੇ ਅੰਦਰ ਜਿਹੜੇ ਦਾਖਲ ਹੋਏ ਸਨ ਜਾਂ ਇੱਕ ਤੋਂ ਨੌਂ ਨੰਬਰ ਕੋਰਟ ਤੱਕ ਦਾ ਤੁਸੀਂ ਜ਼ਿਕਰ ਕੀਤਾ ਕਿ ਖਾਲੀ ਕਰਵਾ ਲਿਆ ਗਿਆ, ਕਿ ਤਮਾਮ ਲੋਕਾਂ ਨੂੰ ਵੀ ਬਾਹਰ ਕੱਢ ਦਿੱਤਾ ਗਿਆ ਜਾਂ ਫਿਰ ਜਿਹੜਾ ਉਹਨਾਂ ਦੇ ਨਾਲ ਸਾਜੋ ਸਮਾਨ ਜਿਹੜੇ ਲੋਕ ਆਪਣੇ ਨਾਲ ਲੈ ਕੇ ਆਉਂਦੇ ਨੇ ਉਹਨਾਂ ਦੀ ਵੀ ਪੂਰੇ ਤਰੀਕੇ ਦੇ ਨਾਲ ਹੁਣ ਤਲਾਸ਼ੀ ਜਿਹੜੀ ਉਹ ਲਈ ਜਾ ਰਹੀ ਹੈ?
ਬਿਲਕੁਲ ਤਾਂ ਅਮਨ, ਹਾਲਾਂਕਿ ਜਿਹੜੀਆਂ ਅਸੀਂ ਤਸਵੀਰਾਂ, ਹਾਲਾਂਕਿ ਉੱਤੇ ਤੱਕ ਤਾਂ ਜਿਹੜਾ ਕੈਮਰਾ ਕਿਸੇ ਤਰੀਕੇ ਦੇ ਨਾਲ ਅਲਾਉਡ ਨਹੀਂ ਹੈਗਾ, ਪਰ ਅਸੀਂ ਜਿਵੇਂ ਵੀ ਵਿਜ਼ੂਅਲਸ ਬਣਵਾ ਕੇ ਅਸੀਂ ਭੇਜਿਆ। ਔਰ ਹਾਲਾਂਕਿ ਹੁਣ ਜਿਹੜੀ ਤਸਵੀਰ ਹੈ, ਕਿਉਂਕਿ ਜਿੰਨੇ ਲੋਕ ਉੱਥੇ ਬੈਠੇ ਸੀਗੇ, ਫਿਰ ਚਾਹੇ ਉਹ ਬਾਹਰ ਵੇਟਿੰਗ ਏਰੀਆ ਦੇ ਵਿੱਚ ਬੈਠੇ ਹੋਣ ਜਾਂ ਜਿਹੜੀ ਤਰੀਕ ਦੇ ਲਈ ਅੰਦਰ ਜਾਣ ਦਾ ਜਿਨ੍ਹਾਂ ਦਾ ਸਮਾਂ ਹੋਵੇ ਉਹ ਅੰਦਰ ਪਹੁੰਚੇ, ਤਾਂ ਉਹ ਸਾਰਾ ਏਰੀਆ ਜਿਹੜਾ ਹੈ ਪਹਿਲਾਂ ਤਾਂ ਉਹਨਾਂ ਦੇ ਬੈਗ ਚੈੱਕ ਕੀਤੇ ਗਏ ਔਰ ਉੱਥੇ ਬੈਠੇ ਜਿਹੜੇ ਲੋਕ ਨੇ ਉਹਨਾਂ ਦੀ ਚੈਕਿੰਗ ਕੀਤੀ ਗਈ ਪੂਰਨ ਤੌਰ ਦੇ ਉੱਪਰ। ਬਾਅਦ ਦੇ ਵਿੱਚ ਉਹਨਾਂ ਨੂੰ ਇਹ ਚੀਜ਼ ਕਹੀ ਗਈ ਕਿ ਇਸ ਨੂੰ ਮੌਕ ਡਰਿਲ ਨਾ ਸਮਝਿਆ ਜਾਵੇ, ਇਹ ਅਸਲ ਦੇ ਵਿੱਚ ਥ੍ਰੈਟ ਕਾਲ ਹੈ, ਜਿਹੜੀ ਕਿ ਜਿਹੜੇ ਪੂਰੇ ਨੌ ਕੋਰਟ ਜਿਨ੍ਹਾਂ ਨੂੰ ਖਾਲੀ ਕਰਵਾਇਆ, ਤਾਂ ਉਸ ਦੇ ਨਜ਼ਦੀਕ ਏਰੀਆ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਇਹ ਮੇਲ ਮਿਲੀ ਸੀ ਕਿ ਇਸ ਨੂੰ ਬੰਬ ਦੇ ਨਾਲ ਉਡਾਇਆ ਜਾਣਾ। ਤਾਂ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਇਹਤਿਆਤਨ ਦੇ ਤੌਰ ਦੇ ਉੱਪਰ ਵਰਤ ਕੇ ਦੇਖਿਆ ਜਾ ਰਿਹਾ, ਕਿਉਂਕਿ ਜਿਨ੍ਹਾਂ ਦੇ ਵਿੱਚ ਜਿਹੜੇ ਸੰਬੰਧਿਤ ਇਸ ਏਰੀਏ ਦੇ ਐਸਐਚਓ ਨੇ, ਡੀਐਸਪੀ ਨੇ, ਐਸਐਸਪੀ ਨੇ, ਐਸਐਸਪੀ ਨੇ ਔਰ ਜਿਹੜੇ ਡੀਆਈਜੀ ਨੇ, ਸਾਰੇ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਉੱਪਰ ਹਾਈ ਕੋਰਟ ਦੇ ਵਿੱਚ ਪਹੁੰਚੇ ਹੋਏ ਆ ਔਰ ਉਹਨਾਂ ਦੇ ਨਾਲ ਨਾਲ ਜਿਹੜੇ ਬੰਬ ਸਕੁਐਡ ਹੈ ਔਰ ਬਾਕੀ ਟੀਮਾਂ ਜਿਨ੍ਹਾਂ ਦੇ ਵਿੱਚ ਐਂਬੂਲੈਂਸ ਹੈ, ਫਾਇਰ ਬ੍ਰਿਗੇਡ ਦੀ ਜਿਹੜੀਆਂ ਗੱਡੀਆਂ ਨੇ, ਉਹ ਖਾਸ ਤੌਰ ਦੇ ਉੱਪਰ ਪਹੁੰਚੀਆਂ ਨੇ।
ਜੀ ਹੂੰ
ਔਰ ਲੋਕਾਂ ਦੇ ਵਿੱਚ ਵੀ ਇਸ ਤਰੀਕੇ ਦਾ ਸਹਿਮ ਜਿਹੜਾ ਹੁਣ ਬਣਿਆ, ਕਿਉਂਕਿ ਜਿਹੜੇ ਜਦੋਂ ਪਹਿਲਾਂ police ਆਉਂਦੀ ਹੈ, police ਨੇ ਸਾਰਾ ਏਰੀਆ ਜਿਹੜਾ ਉਸ ਨੂੰ ਜਾਂਚ ਦੇ ਘੇਰੇ ਦੇ ਵਿੱਚ ਰੱਖਿਆ ਗਿਆ। ਉਸ ਤੋਂ ਬਾਅਦ ਉਸ ਨੂੰ ਸਰਚ ਉਸ ਅਭਿਆਨ ਜਿਹੜਾ ਉਸ ਜਗ੍ਹਾ ਦੇ ਉੱਪਰ ਚਲਾਇਆ ਗਿਆ ਜਿਨ੍ਹਾਂ ਦੇ ਵਿੱਚ ਕੋਰਟ ਰੂਮ ਸੀਗੇ ਔਰ ਬਾਹਰਲਾ ਉਹ ਏਰੀਆ ਸੀਗਾ। ਤਾਂ ਹਾਲਾਂਕਿ ਉਹ ਸਭ ਚੀਜ਼ਾਂ ਦੇ ਮੱਦੇਨਜ਼ਰ ਜਿੱਥੇ ਤੱਕ ਹੁਣ ਜਾਂਚ ਕੀਤੀ ਜਾ ਰਹੀ ਹੈ, ਤਾਂ police ਦਾ ਕਹਿਣਾ ਹੈ ਕਿ ਅਜੇ ਤੱਕ ਕਿਸੇ ਤਰੀਕੇ ਦਾ ਤੁਸੀਂ ਜਿਹੜਾ ਇਹਤਿਆਤਨ ਹੈ ਉਸ ਨੂੰ ਜ਼ਰੂਰ ਵਰਤੋ, ਕਿਉਂਕਿ ਇਸ ਨੂੰ ਮੌਕ ਡਰਿਲ ਨਹੀਂ ਸਮਝਣਾ ਚਾਹੀਦਾ।
ਹੂੰ
ਇਹ ਬਾਰ-ਬਾਰ ਜਿਹੜੇ ਨੇ police ਦੇ ਸੀਨੀਅਰ ਅਫੀਸ਼ੀਅਲਸ ਕਹਿ ਰਹੇ ਸੀਗੇ, ਕਿਉਂਕਿ ਆਮ ਤੌਰ ਦੇ ਉੱਪਰ ਜਿਹੜੇ ਲੋਕ ਨੇ ਜਾਂ ਫਿਰ ਜਿਹੜੇ ਐਡਵੋਕੇਟਸ ਨੇ ਉਹ ਹਾਲਾਂਕਿ ਉਸ ਜਗ੍ਹਾ ਦੇ ਉੱਪਰ ਸੀ, ਉਹਨਾਂ ਦਾ ਧਿਆਨ ਸੀ ਉਹ ਕਿ ਕਿਸ ਤਰੀਕੇ ਦੇ ਨਾਲ ਜਾਂਚ ਕਰ ਰਹੇ ਨੇ। ਤਾਂ ਪੂਰਾ ਏਰੀਆ ਜਿਹੜਾ ਹੈ, ਮੈਂ ਫਿਰ ਤੋਂ ਦੁਹਰਾ ਰਿਹਾ ਅਮਨ, ਪੂਰਾ ਏਰੀਆ ਜਿਹੜਾ ਹੈ ਇੱਕ ਨੰਬਰ ਤੋਂ ਲੈ ਕੇ ਨੌ ਨੰਬਰ ਤੱਕ ਕੋਰਟ ਦੇ ਅੰਦਰ ਜਿਹੜਾ ਜਿਹੜਾ ਏਰੀਆ ਆਉਂਦਾ ਹੈ ਤਾਂ ਉਸ ਨੂੰ ਖਾਲੀ ਕਰਵਾ ਦਿੱਤਾ ਗਿਆ, ਕਿਉਂਕਿ ਉਸੇ ਏਰੀਆ ਨੂੰ ਖਾਸ ਤੌਰ ਦੇ ਉੱਪਰ ਜਿਹੜਾ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀਗੀ।
ਹੂੰ ਜੀ
ਤਾਂ ਉਸ ਤੋਂ ਬਾਅਦ police ਜਿਹੜੀ ਹੈ ਮੌਕੇ ਦੇ ਉੱਪਰ ਪਹੁੰਚੀ, police ਵੱਲੋਂ ਪੂਰੇ ਏਰੀਆ ਨੂੰ ਕਾਰਡਨ ਕਰ ਲਿਆ ਗਿਆ। ਕਾਰਡਨ ਕਰਕੇ ਹੁਣ ਵੀ ਸਰਚ ਜਿਹੜੀ ਹੈ ਉਸ ਤੇ ਚੱਲ ਰਹੀ ਹੈ, ਜਿਸ ਦੇ ਵਿੱਚ ਫਾਇਰ ਅਧਿਕਾਰੀ ਜਿਹੜੇ ਨੇ ਔਰ ਨਾਲ ਦੀ ਨਾਲ ਬੰਬ ਸਕੁਐਡ ਹੈ, ਪੰਜਾਬ police ਦੀਆਂ ਟੀਮਾਂ ਨੇ ਔਰ ਵੱਖਰੇ ਤੌਰ ਦੇ ਉੱਪਰ ਸਾਈਬਰ ਕ੍ਰਾਈਮ ਜਿਹੜੀ ਹੈ ਉਹ ਵੱਖਰਾ ਆਪਣਾ ਕੰਮ ਕਰ ਰਹੀ ਹੈ ਕਿ ਜਿਹੜੀ ਧਮਕੀ ਆਈ ਸੀਗੀ ਉਹ ਕਿਸ ਸੋਰਸ ਤੋਂ ਆਈ ਸੀਗੀ, ਉਸ ਦਾ ਆਈਪੀ ਐਡਰੈਸ ਕੀ ਸੀਗਾ, ਉਸ ਦਾ ਵੈਬ ਐਡਰੈਸ ਕੀ ਸੀਗਾ, ਇਹ ਸਾਰੀਆਂ ਚੀਜ਼ਾਂ ਹੁਣ ਜਾਂਚ ਕੀਤੀਆਂ ਜਾ ਰਹੀਆਂ ਨੇ।
ਜੀ
ਖਾਸ ਤੌਰ ਦੇ ਉੱਪਰ ਉਸ ਏਰੀਆ ਦੇ ਨਾਲ ਲੱਗਦੇ ਜਿਵੇਂ ਹੁਣ।
ਮਨਜੋਤ, ਕਿਉਂਕਿ ਬਿਲਕੁਲ chandigarh ਦੇ ਵਿੱਚ ਹਾਈ ਕੋਰਟ ਦੇ ਬਾਹਰ ਬਹੁਤ ਸੁਰੱਖਿਆ ਦਾ ਘੇਰਾ ਸਖਤ ਹੁੰਦਾ ਹੈ, ਤੁਸੀਂ ਇਸ ਖਬਰ ਦੇ ਉੱਤੇ ਨਜ਼ਰ ਬਣਾ ਕੇ ਰੱਖੋ, ਅੱਗੇ ਵੀ ਤੁਹਾਡੇ ਕੋਲੋਂ ਅਪਡੇਟ ਲਵਾਂਗੇ। ਪਰ ਜਿਸ ਤਰੀਕੇ ਦੇ ਨਾਲ ਫਿਲਹਾਲ ਇਹਤਿਆਤਨ ਕਦਮ ਚੁੱਕੇ ਜਾ ਰਹੇ ਨੇ, ਲਾਜ਼ਮੀ ਤੌਰ ਦੇ ਉੱਤੇ ਹੈ ਕਿ ਫਿਲਹਾਲ ਪੂਰੇ ਕੋਰਟ ਕੰਪਲੈਕਸ ਦੇ ਵਿੱਚ ਤਮਾਮ ਜਿਹੜੀਆਂ ਟੀਮਾਂ ਨੇ ਉਹ ਜਾਂਚ ਕਰਨਗੀਆਂ, ਉਸ ਤੋਂ ਬਾਅਦ ਹੀ ਪੂਰੀ ਤਸਵੀਰ ਜਿਹੜੀ ਹੈ ਉਹ ਸਾਫ਼ ਹੋ ਸਕੇਗੀ। ਫਿਲਹਾਲ ਦੇ ਲਈ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।